ਹਾਂਜੀ, welcome ਹੈ ਜੀ ਤੁਹਾਡਾ YouTube channel ਤੇ। ਅੱਜ ਵਾਲੇ ਸੂਟ ਰਹਿਣਗੇ ਪਿਓਰ ਬੀਬਾ ਕਾਟਨ ਦੇ। ਆਲ ਓਵਰ ਸੂਟ ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ। ਫਰੰਟ ਤੇ ਲੈਸ ਵਰਕ ਹੋਇਆ, ਨਾਲ ਦੁਪੱਟਾ ਮਿਲੇਗਾ ਪਿਓਰ ਦਾ। ਦੁਪੱਟਾ ਦੋ ਚਾਲੀ ਕੱਟ ਰਹੇਗੀ, ਫੋਰ ਸਾਈਡ ਲੈਸ ਦਾ ਵਰਕ ਹੈ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਅੱਠ ਸੌ ਪੰਜਾਹ ਫ੍ਰੀ ਸ਼ਿਪਿੰਗ। ਮੇਰਾ WhatsApp number screen ਤੇ ਹੈ, ਤੁਸੀਂ ਉਸ ਤੇ ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next pure muslin solo white suit ਰਹੇਗਾ ਪੰਜ ਮੀਟਰ, ਹੈਂਡ ਪੇਂਟ ਹੋਇਆ, ਵਰਕ ਹੋਇਆ ਨਾਲ, ਵਿਦ ਮਸਲੀਨ ਦਾ ਦੁਪੱਟਾ ਰਹੂਗਾ ਹੈਂਡ ਪੇਂਟ ਵਾਲਾ। ਪ੍ਰਾਈਸ ਰਹੇਗਾ ਨੌਂ ਸੌ ਨੜਿੰਨਵੇਂ free shipping. Next pure cambric cotton shirt ਰਹੇਗੀ ਇੱਕ ਪਚੱਤਰ ਵੱਡੇ ਪਣੇ ਦੀ। ਕੰਟਰਾਸਟ ਇਸ ਦੇ ਨਾਲ ਢਾਈ ਮੀਟਰ ਹੈਂਡ ਪੇਂਟ ਬਾਟਮ ਮਿਲੇਗੀ, ਮਸਲੀਨ ਦਾ ਫੁੱਲ ਹੈਂਡ ਪੇਂਟਡ ਦੁਪੱਟਾ ਮਿਲੇਗਾ। ਪ੍ਰਾਈਸ ਰਹੇਗਾ ਗਿਆਰਾਂ ਸੌ ਪੰਜਾਹ free shipping. Next digital tabby lining print shirt ਰਹੇਗੀ ਢਾਈ ਮੀਟਰ, ਬਾਟਮ ਇਸ ਦੇ ਨਾਲ ਮਸਲੀਨ ਕਾਟਨ ਦੀ ਰਹੇਗੀ ਢਾਈ ਮੀਟਰ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਛੇ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ। ਇਹ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਲਿਮਟਿਡ ਸਟਾਕ ਆ, ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਨੈਕਸਟ ਇਹ ਵਾਲੇ ਕਾਟਨ ਮੈਚਿੰਗ ਸੂਟ ਰਹਿਣਗੇ। ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਪਲੇਨ ਦੋ ਮੀਟਰ ਵੱਡੇ ਪਣੇ ਦੀ, ਫੁੱਲ ਸਾਈਜ਼ ਦਾ ਮਲਮਲ ਵਰਕ ਵਾਲਾ ਦੁਪੱਟਾ ਮਿਲੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਸੱਤ ਸੌ ਤੀਹ ਫ੍ਰੀ ਸ਼ਿਪਿੰਗ। ਇਹਨਾਂ ਸੂਟਾਂ ਦਾ ਵੀ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।